ਕਹਿੰਦੇ ਆ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਜਦੋਂ ਸ਼ੌਂਕ ਦਿਲੋਂ ਪੁਗਾਏ ਜਾਂਦੇ ਆ ਤਾਂ ਉਹਨਾਂ ਨੂੰ ਹਰ ਕੋਈ ਅਪਣਾਉਣਾ ਚਾਹੁੰਦਾ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਹੀ ਸ਼ੌਂਕੀ ਦੀ ਕਹਾਣੀ ਸੁਣਾਉਣ ਜਾ ਰਹੇ ਹਾਂ ਜਿਹੜਾ ਕੁਝ ਸਮਾਂ ਪਹਿਲਾਂ ਪਿੰਡ ਰਹਿੰਦਾ ਸੀ, ਪਰ ਨੌਕਰੀ ਕਰਨ ਸ਼ਹਿਰ ਆਇਆ ਤਾਂ ਖੇਤੀ ਨਾਲ ਲਗਾਓ ਉਵੇਂ ਹੀ ਰਿਹਾ। ਹੁਣ ਸੀਮਿਤ ਜਗ੍ਹਾ ਵਿੱਚ ਗਾਰਡਨਿੰਗ ਕਰਕੇ ਸ਼ਹਿਰ ਬਠਿੰਡੇ ਅੰਦਰ ਮਹਿਕਾਂ ਵੰਡ ਰਿਹਾ ਹੈ ਸਰਦਾਰ ਸੁਖਦੀਪ ਸਿੰਘ।
ਮੇਰੇ ਛਿਪੇ ਰਹਿਣ ਦੀ ਚਾਹ ਤੇ ਛਿਪ ਟੁਰ ਜਾਣ ਦੀ, ਹਾਂ ਪੂਰੀ ਹੁੰਦੀ ਨਾ ਮੈਂ ਤਰਲੇ ਰਹਿ ਰਿਹਾ। ਭਾਈ ਵੀਰ ਸਿੰਘ ਜੀ ਦੇ ਸਤਰਾਂ ਦੇ ਵਿੱਚ ਬਨਫਸ਼ੇ ਦਾ ਫੁੱਲ ਆਪਣੇ ਆਪ ਦੇ ਵਿੱਚ ਲੁਕਣਾ ਚਾਹੁੰਦਾ, ਪਰ ਉਸ ਦੀਆਂ ਸੁਗੰਧੀਆਂ ਉਸ ਨੂੰ ਲੁਕਣ ਨਹੀਂ ਦਿੰਦੀਆਂ, ਸਭ ਦੇ ਸਾਹਮਣੇ ਲੈ ਆਉਂਦੀਆਂ ਨੇ। ਤੇ ਅੱਜ ਅਸੀਂ ਇੱਕ ਅਜਿਹੀ ਸ਼ਖਸੀਅਤ ਦੇ ਨਾਲ ਅਸੀਂ ਤੁਹਾਨੂੰ ਮਿਲਾਵਾਂਗੇ ਜਿਹੜੀ ਸ਼ਖਸੀਅਤ ਫੁੱਲਾਂ ਦੇ ਵਰਗੀ ਹੈ ਤੇ ਉਹਦਾ ਫੁੱਲਾਂ ਦੇ ਨਾਲ ਇੰਨਾ ਕੁ ਪਿਆਰ ਆ ਤੇ ਉਹਦਾ ਖੇਤੀਬਾੜੀ ਦੇ ਨਾਲ ਇੰਨਾ ਕੁ ਪਿਆਰ ਆ ਕਿ ਉਹਨੇ ਸ਼ਹਿਰ ਦੇ ਵਿੱਚ ਰਹਿੰਦੇ ਹੋਏ ਵੀ ਆਮ ਜ਼ਿੰਦਗੀ ਨਹੀਂ ਜਿਉਈ। ਉਹਨੇ ਸ਼ਹਿਰ ਦੇ ਵਿੱਚ ਰਹਿ ਕੇ ਵੀ terrace gardening ਕੀਤੀ ਹੈ ਤੇ terrace gardening ਵੀ ਕਮਾਲ ਦੀ ਕੀਤੀ ਹੈ ਕਿ ਸਾਰਾ ਸ਼ਹਿਰ ਉਸ ਨੂੰ ਦੇਖਣ ਆਉਂਦਾ ਹੈ ਤੇ ਉਸ ਦੀਆਂ ਗੱਲਾਂ ਹੁੰਦੀਆਂ ਨੇ। ਤੇ ਆਓ ਗੱਲਬਾਤ ਕਰਦੇ ਹਾਂ ਉਸ ਸ਼ਖਸ ਦੇ ਨਾਲ।
ਮੈਂ ਸੁਖਦੀਪ ਸਿੰਘ bathinda ਦਾ ਰਹਿਣ ਵਾਲਾ ਹਾਂ ਅਤੇ ਸਿੱਖਿਆ ਵਿਭਾਗ ਦੇ ਵਿੱਚ ਜੋਬ ਕਰਦਾ ਹਾਂ। ਇਹ ਜੀ ਟੋਟਲ ਜਗ੍ਹਾ ਜਿਹੜੀ ਹੈਗੀ ਹੈ 22.5 ਗਜ ਜਗ੍ਹਾ ਹੈਗੀ। ਥੱਲੇ ਮੇਰੀ ਆਪਦੀ ਗੱਡੀ ਖੜ੍ਹੀ ਹੁੰਦੀ ਹੈ ਜੀ, ਉੱਪਰ ਇਹ ਛੱਤਿਆ ਹੋਇਆ, ਛੱਤ ਕੇ ਇਹਦੇ ਪ੍ਰੋਪਰ ਆਪਣੇ ਚਿਣਾਈ ਦੇ ਮਿਸਤਰੀ ਤੋਂ ਉਸ ਟਾਈਪ ਨਾਲ ਪ੍ਰੋਪਰ ਤਿਆਰ ਕੀਤੀਆਂ ਹੋਈਆਂ ਕਿਆਰੀਆਂ, ਜਿਨ੍ਹਾਂ ਦੇ ਵਿੱਚ ਮੈਂ ਆਪਦੇ ਸ਼ੌਂਕ ਅਨੁਸਾਰ ਵੱਖੋ ਵੱਖ ਤਰ੍ਹਾਂ ਦੇ ਵੱਖ ਵੱਖ ਕੈਟਾਗਰੀ ਦੇ ਦੂਰ ਦੂਰ ਤੋਂ ਇਕੱਠੇ ਕੀਤੇ ਹੋਏ ਫੁੱਲ ਬੂਟੇ ਅਤੇ ਗੁਣਕਾਰੀ ਪੇੜ ਪੌਦੇ ਲਾਏ ਹੋਏ ਨੇ। ਕੁਛ ਸਬਜ਼ੀਆਂ ਵੀ ਲਾਈਆਂ ਹੋਈਆਂ, ਜਿਵੇਂ ਅੱਜ ਕੱਲ੍ਹ ਦੇ ਮੌਸਮ ਅਨੁਸਾਰ ਧਨੀਆ, ਪੁਦੀਨਾ ਹੋ ਗਿਆ, ਮਰੂਆ, ਪਾਲਕ, ਮੇਥੀ ਵਗੈਰਾ, ਬਾਕੀ ਨਿੰਬੂ ਵਗੈਰਾ, ਅਮਰੂਦ ਵਗੈਰਾ, ਅੰਬ ਵੀ ਲੱਗਿਆ ਹੋਇਆ ਜੀ। ਇਸ ਤਰ੍ਹਾਂ ਵੱਖ ਵੱਖ ਬਾਕੀ ਫੁੱਲਾਂ ਦਾ ਥੋੜ੍ਹਾ ਜਿਹਾ ਵੱਧ ਸ਼ੌਂਕ ਹੋਣ ਕਰਕੇ ਫੁੱਲ ਮੈਂ ਇੱਥੇ ਥੋੜ੍ਹੇ ਜਿਹੇ ਵੱਧ ਮਾਤਰਾ ਵਿੱਚ ਲਾਏ ਹੋਏ ਨੇ। ਜਿਵੇਂ ਅੱਜ ਕੱਲ੍ਹ ਦੇ ਸੀਜ਼ਨ ਦੇ ਜਿਹੜੇ ਹੈਗੇ ਸਰਦੀ ਦਾ ਜਿਹੜਾ ਮੌਸਮ ਹੁੰਦਾ ਇਹ ਫੁੱਲਾਂ ਲਈ ਇੱਕ ਬਹੁਤ ਹਸੀਨ ਮੌਸਮ ਹੈ। ਇਹ ਉਸ ਬੰਦੇ ਨੂੰ ਪਤਾ ਜਿਹਨੂੰ ਫੁੱਲਾਂ ਦਾ ਸ਼ੌਂਕ ਹੁੰਦਾ। ਇਹਦੇ 'ਚ ਡਬਲ ਡੇਲੀਆ ਹੈ, ਤੁਸੀਂ ਦੇਖੋਗੇ, ਮਤਲਬ ਡਬਲ ਡੇਲੀਆ ਵੱਖੋ ਵੱਖ ਰੰਗਾਂ ਦੇ ਵਿੱਚ ਮੇਰੇ ਕੋਲ ਲੱਗਿਆ ਹੋਇਆ। ਗੇਂਦਾ ਆ ਗਿਆ, ਆਈਸ ਫਲਾਵਰ ਆ ਗਏ, ਗੁਲਸ਼ਰਫੀ ਆ ਗਈ, ਇਸ ਤਰ੍ਹਾਂ ਅਲੱਗ ਅਲੱਗ ਤਰ੍ਹਾਂ ਦੇ ਪੌਦੇ ਲੱਗੇ ਹੋਏ ਨੇ ਜੀ, ਫੁੱਲ ਬੂਟੇ। ਅਤੇ ਬਾਕੀ ਗੁਣਕਾਰੀ ਪੌਦੇ ਜਿਵੇਂ ਆਪਣਾ ਗਰੀਨ ਗਰਾਸ ਹੈ, ਜਿਹੜਾ ਕਿ ਆਪਣਾ ਲੈਮਨ ਗਰਾਸ, ਜਿਹੜਾ ਆਪਾਂ ਉਹਨੂੰ ਮਸਲ ਕੇ ਚਾਹ ਦੇ ਵਿੱਚ ਪਾ ਸਕਦੇ ਹਾਂ। ਚਾਹ ਦੀ ਉਹਦੀ ਟੇਸਟ ਇਲਾਇਚੀ ਵਾਂਗ ਜਿਹੜਾ ਟੇਸਟ ਚੇਂਜ ਹੋ ਜਾਂਦਾ ਉਹਦਾ। ਜਾਂ ਆਪਣੀ ਜਮੈਣ ਦਾ ਪੌਦਾ ਲੱਗਿਆ ਹੋਇਆ, ਉਹਦਾ ਵੀ ਅਸੀਂ ਪੱਤਾ ਤੋੜ ਕੇ ਚਾਹ ਵਿੱਚ ਪਾ ਸਕਦੇ ਹਾਂ। ਸ਼ੌਂਕ ਤਾਂ ਇਸ ਤਰ੍ਹਾਂ ਜੀ ਮੈਨੂੰ ਤਕਰੀਬਨ ਤੁਸੀਂ ਇਹ ਸਮਝ ਲਓ ਵੀ 18-20 ਸਾਲ ਦੀ ਉਮਰ ਤੋਂ ਹੀ ਪਿਆ ਹੋਇਆ। ਪਹਿਲਾਂ ਪਿੰਡ 'ਚ ਰਹਿੰਦੇ ਸੀ ਜੀ, ਪਿੰਡ 'ਚ ਜਗ੍ਹਾ ਵੱਧ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ। ਪਿੰਡ 'ਚ ਤਾਂ ਆਪਾਂ ਜ਼ਮੀਨ 'ਤੇ ਲਗਾ ਸਕਦੇ ਹਾਂ। ਪਿੰਡ 'ਚ ਵੀ ਮੈਂ ਕਾਫੀ ਪੌਦੇ ਲਾਏ ਹੋਏ ਸੀ।
ਅਤੇ ਲੋਕ ਜਦੋਂ ਲੰਘਦੇ ਸੀ ਉੱਥੋਂ ਗਲੀ 'ਚ ਪੁੱਛ ਕੇ ਲੰਘਦੇ ਵੀ ਤੁਸੀਂ ਪੌਦੇ ਵੇਚਦੇ ਹੋ ਜੀ, ਨਰਸਰੀ ਹੈ ਤੁਹਾਡੇ ਘਰੇ? ਉਹਨਾਂ ਨੂੰ ਹੱਸ ਕੇ ਕਹਿ ਨਹੀਂ ਜੀ, ਇਹ ਸ਼ੌਂਕ ਹੀ ਹੈ ਸਾਡਾ। ਉਸ ਤੋਂ ਬਾਅਦ 10-15 ਸਾਲ ਹੋ ਗਏ ਜੀ ਬਠਿੰਡੇ ਦੇ ਵਿੱਚ ਆਪਣਾ ਮਕਾਨ ਬਣਾਏ ਨੂੰ, ਅਤੇ ਸ਼ਹਿਰ 'ਚ ਸਭ ਨੂੰ ਪਤਾ ਵੀ ਜਗ੍ਹਾ ਘੱਟ ਹੁੰਦੀ ਹੈ, ਪ੍ਰੋਬਲਮ ਹੁੰਦੀ ਹੈ। ਉਸੇ ਕਰਕੇ ਜਗ੍ਹਾ ਦੇ ਵਿੱਚ ਉੱਪਰ ਫਿਰ ਮੈਂ ਜਿਹੜਾ ਹੈਗਾ ਰੂਫ ਗਾਰਡਨ ਜਿਹਨੂੰ ਕਹਿ ਦਿੰਦੇ ਆਪਾਂ, terrace garden, ਉਹ ਜਿਹੜਾ ਹੈਗਾ ਹੌਲੀ ਹੌਲੀ ਆਪਦਾ ਤਿਆਰ ਕੀਤਾ। ਆਪਦੇ ਸ਼ੌਂਕ ਨਾਲ ਇਹ 'ਚ ਵੱਖੋ ਵੱਖਰੇ ਪੌਦੇ ਲਿਆ ਕੇ ਲਾਏ ਨੇ ਅਤੇ ਨਜ਼ਾਰਾ ਆ ਜਾਂਦਾ ਜੀ। ਐਵੇਂ ਕਹੀਏ ਮਨ ਨੂੰ ਸ਼ਾਂਤੀ ਮਿਲਦੀ ਹੈ ਜਦੋਂ ਬਹਿੰਦੇ ਹਾਂ ਇੱਥੇ, ਅਤੇ ਸਾਰੇ ਦੁੱਖ ਤਕਲੀਫਾਂ ਭੁੱਲ ਜਾਂਦੇ ਆ ਜੀ। ਦੇਖੋ ਜੀ, ਇਹ ਤਾਂ ਹੁੰਦਾ ਜੀ ਕਿਸੇ ਨੂੰ ਮਾਂਹ ਬਾਦੀ, ਕਿਸੇ ਨੂੰ ਸਵਾਦੀ, ਅਤੇ ਜਿਹਨੂੰ ਸ਼ੌਂਕ ਹੋਵੇ ਉਸੇ ਨੂੰ ਪਤਾ ਹੁੰਦਾ ਜੀ। ਕਹਿੰਦੇ ਲੋਕ, ਵੈਸੇ ਇਹੋ ਜਿਹੀ ਗੱਲ ਨਹੀਂ ਹੈਗੀ, ਲੋਕਾਂ ਦਾ ਮਜ਼ਾਕ ਹੁੰਦਾ ਕਈਆਂ ਦਾ, ਜਿਹਨਾਂ ਨੂੰ ਕਦਰ ਨਹੀਂ ਉਸ ਚੀਜ਼ ਦੀ, ਉਹਦੀ ਕੀਮਤ ਨਹੀਂ ਪਤਾ, ਉਹ ਲੋਕਾਂ ਨੇ ਤਾਂ ਵੱਖੋ ਵੱਖਰੀਆਂ ਗੱਲਾਂ ਕਰਨੀਆਂ ਹੀ ਹੈ। ਜੇ ਹੁਣ ਐਲੋਵੀਰਾ ਲੱਗਿਆ ਸੀ, ਉਹਨੂੰ ਉਹਦੇ ਐਲੋਵੀਰਾ ਦੇ ਜਿਹਨੂੰ ਗੁਣ ਹੀ ਨਹੀਂ ਪਤਾ, ਉਹ ਮਤਲਬ ਐਲੋਵੀਰਾ ਬਾਰੇ ਕੀ ਜਾਣਦਾ, ਠੀਕ ਹੈ ਨਾ ਜੀ। ਹੋਰ ਇੱਥੇ ਇਸ ਤਰ੍ਹਾਂ ਦੇ ਮੇਰੇ ਕੋਲ plant ਲੱਗੇ ਹੋਏ ਆ, ਉਹ ਲੋਕਾਂ ਲਈ ਤਾਂ ਇੱਕ ਨੋਰਮਲ plant ਹੋ ਸਕਦਾ, ਪਰ ਮੈਨੂੰ ਪਤਾ ਉਹਦੇ ਗੁਣ ਕਿੰਨੇ ਆ। ਇਸ ਲਈ ਇਹ ਜਿਹਨੂੰ ਪਰਖ ਹੈ ਉਹ ਜੌਹਰੀ ਵਾਂਗੂ, ਉਹੀ ਇਹਨਾਂ ਦੀ ਕਦਰ ਪਾ ਸਕਦਾ ਜੀ। ਸਭ ਤੋਂ ਪਹਿਲਾਂ ਤਾਂ ਜੀ ਸ਼ੌਂਕ ਦਾ ਹੋਣਾ ਜ਼ਰੂਰੀ ਹੈ। ਜੇ ਸ਼ੌਂਕ ਹੈ ਤਾਂ ਸਾਰਾ ਕੁਛ ਆਪੇ ਹੋ ਜਾਂਦਾ। ਜੇ ਆਪਾਂ ਕੋਈ ਪੌਦਾ ਲਿਆ ਕੇ ਲਾ ਤਾ ਜਾਂ ਕੋਈ ਗਮਲਾ ਲਿਆਂਦਾ, ਜੇ ਉਹਦੀ ਅਸੀਂ ਕੇਅਰ ਨਾ ਕੀਤੀ, ਦੇਖਭਾਲ ਹੀ ਨਾ ਕੀਤੀ, ਤਾਂ ਉਹਨੇ ਥੋੜ੍ਹੇ ਚਿਰ ਹੀ ਚੱਲਣਾ, ਉਹਨੇ ਮੁਰਝਾ ਜਾਣਾ। ਕਿਉਂਕਿ ਇਹਨਾਂ 'ਚ ਵੀ ਆਪਾਂ ਕਹਿੰਦੇ ਹਾਂ ਇੱਕ ਜਾਨ ਹੁੰਦੀ ਹੈ। ਜੇ ਅਸੀਂ ਇਹਨਾਂ ਨਾਲ ਗੱਲਾਂ ਕਰਾਂਗੇ, ਇਹਨਾਂ ਨਾਲ ਮਤਲਬ ਗੱਲਾਂ ਬਾਤਾਂ ਕਰਾਂਗੇ, ਤਾਂ ਇਹਨਾਂ ਦਾ ਮਨ ਲੱਗੂਗਾ, ਤਾਂ ਇਹ ਵਧੀਆ ਚੱਲਣਗੇ। ਬਾਕੀ ਜੀ ਥੋੜ੍ਹਾ ਜਿਹਾ ਪ੍ਰੋਪਰ ਕੇਅਰ ਇਹ ਕਰਨੀ ਪੈਂਦੀ ਵੀ ਆਪਾਂ ਨੂੰ ਛੱਤ 'ਤੇ ਬਣਾਉਣਾ ਤਾਂ ਉਹਦਾ ਪ੍ਰੋਪਰ ਡਬਲ ਛੱਤ ਜਿਹਨੂੰ ਕਹਿ ਦਿੰਦੇ ਆਪਾਂ, ਉਸ ਤਰ੍ਹਾਂ ਤਿਆਰ ਕਰਕੇ, ਜੇ ਆਪਾਂ ਪੱਕੇ ਤੌਰ 'ਤੇ ਤਿਆਰ ਕਰਨੀ ਹੈ ਅਤੇ ਉਹਦੇ 'ਤੇ ਕਾਗਜ਼ ਵਗੈਰਾ, ਪੋਲੀਥੀਨ ਵਗੈਰਾ ਪ੍ਰੋਪਰ ਪਾਓ ਤੁਸੀਂ, ਠੀਕ ਹੈ, ਤਾਂ ਕਿ ਪਾਣੀ ਜਿਹੜਾ ਛੱਤ ਨੂੰ ਖਰਾਬ ਨਾ ਕਰੇ। ਦੂਸਰਾ ਤਰੀਕਾ ਇਹ ਜੇ ਹੁੰਦਾ ਵੀ ਨੀਲੇ ਡਰੰਮ ਆਉਂਦੇ ਜੀ ਆਪਣੇ ਤੇਲ ਵਾਲੇ ਖਾਲੀ, ਉਹਨੂੰ ਤੁਸੀਂ ਲੈਂਡਸਕੇਪ ਕੱਟ ਲਓ, ਉਹਦਾ ਵੀ ਸਟੈਂਡ ਬਣਾ ਕੇ ਕਿਆਰੀਆਂ ਬਣ ਜਾਂਦੀਆਂ ਵਧੀਆ, ਠੀਕ ਹੈ ਜੀ। ਬਾਕੀ ਗਮਲੇ ਆ ਵਧੀਆ ਵਧੀਆ ਵੱਡੇ ਵੱਡੇ ਗਮਲੇ ਆਉਂਦੇ ਆ, ਟਰੇਆਂ ਆਉਂਦੀਆਂ, ਜੋ ਤੁਹਾਡਾ ਦਿਲ ਕਰਦਾ, ਜਿਵੇਂ ਤੁਹਾਨੂੰ ਠੀਕ ਲੱਗਦਾ, ਇਹ ਸ਼ੌਂਕ ਨੂੰ ਜਿਹੜਾ ਹੈਗਾ ਵਧਾਓ, ਕਿਉਂਕਿ ਇਹ ਸ਼ੌਂਕ ਸਮੇਂ ਦੀ ਲੋੜ ਹੈ। ਅੱਜ ਦੇ ਪੋਲਿਊਸ਼ਨ ਦੇ ਵਿੱਚ ਇਹ ਸ਼ੌਂਕ ਨੂੰ ਮਤਲਬ ਤੁਸੀਂ ਵੱਧ ਡਿਵੈਲਪ ਕਰੋ ਜੀ। ਲੋਕ ਤਾਂ ਜੀ ਬਹੁਤ ਦੂਰ ਦੂਰ ਤੋਂ ਮੇਰੇ ਦੋਸਤ ਮਿੱਤਰ ਹੈ ਜਾਂ ਕੋਈ ਜਾਣ ਪਛਾਣ ਵਾਲੇ, ਜਾਂ ਤੁਹਾਡੀ ਜਿਵੇਂ ਤੁਸੀਂ ਹੁਣ ਵੀਡੀਓ ਬਣਾ ਰਹੇ ਹੋ, ਪਾਉਂਗੇ ਸੋਸ਼ਲ ਮੀਡੀਆ 'ਤੇ, ਇੱਕ ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਜਾਣੀ ਹੈ ਇਹ। ਲੋਕਾਂ ਦੇ ਫੋਨ ਆਉਂਦੇ ਆ ਜੀ, ਬਹੁਤ ਦੋਸਤ ਮਿੱਤਰ ਆਉਂਦੇ ਆ ਇੱਥੋਂ ਤਕਰੀਬਨ ਬਰਨਾਲਾ, ਸੰਗਰੂਰ, ਧੂਰੀ ਤੋਂ, ਆਪਣੇ ਹੋਰ ਆਸੇ ਪਾਸੇ ਨੇੜੇ ਤੋਂ ਜਿੱਥੋਂ ਵੀ ਆਉਂਦੇ ਆ, ਫੋਨ ਆਉਂਦੇ ਬਹੁਤ ਦੂਰ ਤੋਂ। ਇੱਥੋਂ ਤੱਕ ਕਿ ਫੋਨ ਤਾਂ ਮੈਨੂੰ ਤੁਸੀਂ ਸਮਝ ਲਓ ਗੁਜਰਾਤ ਤੱਕ ਤੋਂ ਵੀ ਆ ਚੁੱਕੇ ਨੇ। ਉਹਨਾਂ ਨੂੰ ਮੈਂ ਕਈਆਂ ਨੂੰ ਪੌਦੇ ਵੀ ਮਤਲਬ ਕੋਰੀਅਰ ਕਰਾ ਕੇ ਭੇਜੇ ਆ। ਅਤੇ ਉੜੀਸਾ ਤੋਂ, ਠੀਕ ਹੈ ਜੀ, ਉਹ ਉੜੀਸਾ ਤੋਂ ਵੀ ਉਹਨਾਂ ਨੇ ਬਾਈ ਨੇ ਕਿਹਾ ਵੀ ਮੈਂ ਜਦੋਂ ਵੀ ਬਠਿੰਡੇ ਆਇਆ, ਮੈਂ ਤੁਹਾਡਾ ਗਾਰਡਨ ਜ਼ਰੂਰ ਦੇਖ ਕੇ ਜਾਣਾ। ਅਤੇ ਕਹਿੰਦਾ ਮੇਰੀ ਆਪਣੀ ਵੀ ਨਰਸਰੀ ਇੱਥੇ ਬਹੁਤ ਵੱਡੀ। ਪਰਿਵਾਰ ਜੀ ਮੇਰਾ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਹੈਗਾ, ਪੂਰੀ ਫੁੱਲ ਸਪੋਰਟ ਕਰਦੇ ਆ। ਮੇਰਾ ਬੇਟਾ ਦੇਖੋ ਹੁਣ ਉਹ IIT Guwahati ਦੇ ਵਿੱਚ ਸਟੂਡੈਂਟ ਹੈ, ਅਸਾਮ ਦੇ ਵਿੱਚ। ਹੁਣ ਲੋਕਡਾਊਨ ਤੁਹਾਨੂੰ ਪਤਾ ਕਰਕੇ ਬੱਚੇ ਵੀ ਘਰ ਨੇ, ਅਤੇ ਮੈਂ ਜੇ ਨਹੀਂ ਇਹਨਾਂ ਨੂੰ ਪਾਣੀ ਪਾ ਸਕਦਾ ਮੌਕੇ 'ਤੇ ਜਾਂ ਕੋਈ ਡਿਊਟੀ ਕਰਕੇ ਮੈਂ ਲੇਟ ਫੇਟ ਹੁੰਦਾ ਜਾਂ ਨਹੀਂ 4 ਦਿਨ ਮੇਰਾ ਜੀਅ ਕਰਦਾ ਆਸੇ ਪਾਸੇ ਸਾਈਕਲਿੰਗ 'ਤੇ ਚਲਾ ਜਾਂਦਾ ਮੈਂ, ਤਾਂ ਮੇਰਾ ਬੇਟਾ ਫੁੱਲ ਕੇਅਰ ਕਰਦਾ ਜੀ ਇਹਨਾਂ ਦੀ। ਔਰ ਮੇਰੀ ਬੇਟੀ ਅਤੇ ਉਹ ਇੱਥੇ ਪੂਰੀ ਪ੍ਰੋਪਰ ਸਫਾਈ ਰੱਖਦੀ ਹੈ ਜੀ, ਝਾੜੂ ਮਾਰਦੀ ਹੈ, ਇਹਨਾਂ ਨੂੰ ਵਧੀਆ ਮਿੱਟੀ ਇੱਧਰ ਉੱਧਰ ਕੱਢਦੀ ਹੈ, ਸਾਰਾ ਸਾਫ਼ ਕਰਦੀ ਹੈ ਜੀ। ਉਹ ਪੂਰੀ ਫੁੱਲ ਸਪੋਰਟ ਆ ਸਾਰੇ ਪਰਿਵਾਰ ਦੀ, ਕੋਈ ਪ੍ਰੋਬਲਮ ਨਹੀਂ। ਮੰਨ ਲਓ ਤੁਸੀਂ ਪੱਥਰ ਚੱਟ ਆਪਣੇ ਕੋਲ ਲੱਗਿਆ ਹੋਇਆ ਜੀ, ਤੁਹਾਨੂੰ ਪਤਾ ਪੱਥਰ ਚੱਟ ਦੇ ਕਿੰਨੇ ਗੁਣ ਹੈ। ਜਦੋਂ ਕੋਈ ਕਿਸੇ ਦੇ ਸੱਟ ਵਗੈਰਾ ਵੱਜਦੀ ਹੈ ਜਾਂ ਉਂਗਲ ਪੱਕਦੀ ਹੈ ਤਾਂ ਸਪੈਸ਼ਲ ਆਉਂਦੇ ਆ ਜੀ, ਤੁਹਾਡੇ ਕੋਲ ਪੱਥਰ ਚੱਟ ਹੈ? ਹਾਂਜੀ ਹੈਗਾ ਜੀ, ਦਿੰਦੇ ਹਾਂ ਤੋੜ ਕੇ ਪਰੇ। ਕਿਉਂਕਿ ਜਦੋਂ ਸਾਡੀ ਕੋਈ ਲਾਈ ਚੀਜ਼ ਕਿਸੇ ਦੇ ਕੰਮ ਆਉਂਦੀ ਹੈ, ਮਨ ਨੂੰ ਖੁਸ਼ੀ ਮਿਲਦੀ ਹੈ। ਜੇ ਕਿਸੇ ਨੂੰ ਐਮਰਜੈਂਸੀ ਮੰਨ ਲਓ ਕੋਈ ਨਿੰਬੂ ਲੋੜ ਪੈ ਗਈ, ਹੁਣ ਨਿੰਬੂ ਨਹੀਂ ਮਿਲਦੇ, ਆਪਣੇ ਬੂਟੇ 'ਤੇ ਨਿੰਬੂ ਲੱਗਿਆ ਹੁੰਦਾ ਜੀ, ਹੁਣ ਇੱਕ ਦੋ ਨਿੰਬੂ ਤੋੜ ਕੇ ਦੇ ਦੇਈਦੇ ਆ। ਸੁਨੇਹਾ ਤਾਂ ਜੀ ਹੁਣ ਇਹ ਹੈ ਵੀ ਆਪਾਂ ਅੱਜ ਵੇਹਨੇ ਅੱਜ ਕੱਲ੍ਹ ਜੀ 20-20 ਕਿੱਲਿਆਂ ਵਾਲਾ ਵੀ ਮੂਲੀਆਂ ਜਿਹੜਾ ਹੈਗਾ ਸ਼ਹਿਰ 'ਚੋਂ ਲੈ ਕੇ ਜਾਂਦਾ। ਮੈਨੂੰ ਲੱਗਦਾ ਵੀ ਇੱਦੂ ਵੱਡੀ ਸ਼ਰਮ ਵਾਲੀ ਕੋਈ ਗੱਲ ਨਹੀਂ, ਜਿਹੜਾ 20 ਕਿੱਲਿਆਂ ਵਾਲਾ ਕਿਸਾਨ ਕੋਈ ਮੂਲੀਆਂ ਕਿੱਲੋ 2 ਕਿੱਲੋ ਸ਼ਹਿਰ 'ਚੋਂ ਲੈ ਕੇ ਜਾਂਦਾ। ਕਿੱਡਾ ਕੰਮ ਹੈ, ਦੋ ਬੀਜ ਸਿੱਟੇ ਵੱਟ 'ਤੇ ਮੂਲੀਆਂ ਮੁੱਕਦੀਆਂ ਹੀ ਨਹੀਂ ਜੀ। ਠੀਕ ਹੈ, ਉਹ ਦੇਖੋ ਚਲੋ ਗੱਲਾਂ ਕਰਨੀਆਂ ਕਹਿੰਦੇ ਬਹੁਤ ਸੌਖੀਆਂ ਹੁੰਦੀਆਂ, ਅਤੇ ਅਸੀਂ ਵੀ ਚਲੋ ਪਿੰਡਾਂ 'ਚ ਹੁਣ ਨਹੀਂ ਜਾ ਸਕਦੇ, ਆਪਦੀ ਵੀ ਜ਼ਮੀਨ ਹੈਗੀ, ਚਲੋ ਨਹੀਂ ਜਾਇਆ ਜਾਂਦਾ ਐਵੇਂ ਕਹਿ ਦਈਏ, ਪਰ ਜਿੰਨਾ ਕਰ ਸਕਦੇ ਹਾਂ ਉਨਾ ਕੁ ਅਸੀਂ ਕੀਤਾ ਹੋਇਆ ਜੀ। ਜੇ ਇੰਨਾ ਕੁ ਹਰੇਕ ਬੰਦਾ ਕਰ ਲਏ ਤਾਂ ਆਪਣਾ ਵਾਤਾਵਰਨ ਸ਼ੁੱਧ ਹੋ ਜੇ। ਹੁਣ ਆਹ ਸਾਡੀ ਗਲੀ ਹੈ ਜੀ, ਇਹ 7 ਨੰਬਰ ਗਲੀ, 7/4, ਜਿੰਨੀ ਗਲੀ ਦੀ ਲੈਂਥ ਹੈ ਤੁਸੀਂ ਨੋਟ ਕਰੋਗੇ ਸਾਰੀ 'ਚ ਪੇੜ ਪੌਦੇ ਲੱਗੇ ਹੋਏ ਆ।
ਤੁਸੀਂ ਸਾਰੇ
ਔਰ ਆਪ ਅਸੀਂ ਆਪਣਾ ਦਿਹਾੜੀਆਂ ਲਾ ਕੇ, ਜਦੋਂ 12 ਸਾਲ 13 ਸਾਲ ਪਹਿਲਾਂ ਮੈਂ ਇੱਥੇ ਆਇਆ ਸੀ, ਉਦੋਂ ਅਸੀਂ ਆਪ ਆਪਣੇ ਪੱਲਿਓਂ ਦਿਹਾੜੀਆਂ ਲਾ ਕੇ, ਪੱਲਿਓਂ ਪੌਦੇ ਲਿਆ ਕੇ, ਚਲੋ ਪੌਦੇ ਸਾਨੂੰ ਨਗਰ ਨਿਗਮ ਨੇ ਦੇ ਤੇ, ਠੀਕ ਹੈ, ਉਹਦੇ ਟੀ ਗਾਰਡ ਵੀ ਨਗਰ ਨਿਗਮ ਨੇ ਦੇ ਤੇ, ਪਰ ਅਸੀਂ ਦਿਹਾੜੀਆਂ ਪੱਲਿਓਂ ਲਾ ਕੇ ਉਹਦੀ ਮਜ਼ਦੂਰ ਲਾ ਕੇ ਲਵਾਏ ਆ ਪੌਦੇ ਆਪ ਜੀ। ਅਤੇ ਅੱਜ ਉਹ ਪੌਦੇ ਵੇਖ ਲਓ ਕਿੰਨੇ ਵਧੀਆ ਲੱਗਦੇ ਆ ਲੱਗੇ ਹੋਏ।